ਵੀ ਝੱਖੜ ਝੁੱਲਿਆ ਓ ਬੰਦਿਆ ਮਿੱਟੀ ਦਿਆ, ਕਿਉਂ ਫਿਰਦਾ ਏ ਭੁੱਲਿਆ ਓ ਬੰਦਿਆ ਮਿੱਟੀ ਦਿਆ।
ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਮੈਂ ਪਰਮਜੀਤ ਸਿੰਘ ਭੰਗੂ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਕੋਸੋ ਹਾਲ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਕੈਲਗਰੀ ਵੱਲੋਂ ਆਪਣੀ ਪੱਚੀ ਸਾਲਾ ਸਿਲਵਰ ਜੁਬਲੀ ਮਨਾਈ ਗਈ। ਇਸ ਸਮਾਗਮ ਦੇ ਵਿੱਚ ਕੈਲਗਰੀ ਵਿੱਚ ਕੰਮ ਕਰਦੀਆਂ ਤਿੰਨ ਹੋਰ ਸਾਹਿਤਕ ਸਭਾ, ਜਿਨ੍ਹਾਂ ਦੇ ਵਿੱਚ ਪੰਜਾਬੀ ਸਾਹਿਤ ਸਭਾ, ਕੈਲਗਰੀ ਲੇਖਕ ਸਭਾ ਤੇ ਅਰਪਣ ਲਿਖਾਰੀ ਸਭਾ ਦੇ ਨੁਮਾਇੰਦਿਆਂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਾਹਿਤਕ ਪ੍ਰੇਮੀਆਂ ਵੱਲੋਂ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਬੁਲਾਰਿਆਂ ਵੱਲੋਂ ਇਸ ਸਭਾ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ। ਵਿਸ਼ੇਸ਼ ਤੌਰ ਤੇ ਇਸ ਸਭਾ ਦੇ ਬਾਨੀ ਪ੍ਰਧਾਨ ਇਕਬਾਲ ਅਰਪਣ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਦੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਮਾਗਮ ਦੀਆਂ ਮੁੱਖ ਝਲਕੀਆਂ। ਤੁਸੀਂ ਬਣੇ ਰਹੋ Shivalik T V Channel ਦੇ ਨਾਲ।
ਓਕੇ ਜੀ।
ਆਓ ਗੋਰਾ ਜੀ ਨੂੰ ਖਿਲਾਓ ਪਹਿਲਾਂ ਸਾਰੇ ਜਣੇ।
ਓਕੇ ਆ ਜੀ, ਵਜਾਓ ਤਾੜੀ ਸਾਰੇ ਜਾਣੇ ਸਭਾ ਦੇ ਨਾਂ ਤੇ। ਸਭਾ ਚੱਲਦੀ ਰਹੇ।
ਇੱਥੋਂ ਲੈ ਕੇ ਇੱਧਰ ਨੂੰ ਫਿਰ ਚਾਹ ਵੱਲ ਨੂੰ ਹੋਈ ਚੱਲੋ।
ਗੁਰਲਾਲ, ਕਰੋ ਸੇਵਾ।
ਗੀਤ, ਕਵਿਤਾ, ਨਾਜ਼ਮ ਸੁਰ ਕਰਕੇ ਰੰਗ ਮਹਿਫਲ ਵਿੱਚ ਭਰੀਏ, ਜੋਰਾਵਰ ਬਾਂਸਲ ਜੀ ਦੇ ਇਸ ਸ਼ੇਰ ਦੇ ਨਾਲ ਹੀ ਆਪਾਂ ਅੱਜ ਦੀ ਇਸ ਸਤੰਬਰ ਮਹੀਨੇ ਦੀ ਮੀਟਿੰਗ ਦਾ ਆਗਾਜ਼ ਕਰਨ ਜਾ ਰਹੇ ਹਾਂ, ਜੋ ਕਿ ਸਾਡੇ ਪੱਚੀ ਸਾਲਾ ਇਤਿਹਾਸ ਨੂੰ ਸਮਰਪਿਤ ਆ। ਧੰਨਵਾਦ, ਨਿੱਘੀ ਜੀ ਆਇਆਂ ਨੂੰ। ਆਪ ਜੀ ਨੂੰ ਪਤਾ ਇਸ ਸਭਾ ਦਾ ਮਾਣ ਮੱਤਾ ਇਤਿਹਾਸ ਆ, ਜਿੱਥੇ ਇਹ ਸਭਾ ਪੱਚੀ ਸਾਲ ਤੋਂ ਸਮਾਜਿਕ ਬੁਰਾਈਆਂ ਦੇ ਖਿਲਾਫ ਲੜਦੀ ਆਈ ਆ, ਉੱਥੇ ਇਹਨਾਂ ਨੇ, ਸਾਡੀ ਸਭਾ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਬੱਚਿਆਂ ਦੇ ਮੁਕਾਬਲੇ ਕਰਾਉਣੇ ਵੀ ਸ਼ੁਰੂ ਕੀਤੇ, ਤਾਂ ਜੋ ਸਾਡਾ ਜਿਹੜਾ ਆਉਣ ਵਾਲਾ ਭਵਿੱਖ ਚੰਗਾ ਹੋਵੇ ਪੰਜਾਬੀ ਮਾਂ ਬੋਲੀ ਪ੍ਰਤੀ। ਤੇ ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਰ ਮਹੀਨੇ ਇਸ ਸਭਾ ਦੇ ਵਿੱਚ ਇੱਕ ਬੱਚਾ ਜਾਂ ਦੋ ਬੱਚਿਆਂ ਦਾ ਮਾਣ ਸਨਮਾਨ ਵੀ ਕੀਤਾ ਜਾਂਦਾ, ਸਾਲਾਨਾ ਪ੍ਰੋਗਰਾਮ ਵੀ ਕੀਤਾ ਜਾਂਦਾ। ਜੋ ਇਕਬਾਲ ਅਰਪਨ ਜੀ ਨੇ, ਹੋਰ ਸਾਡੇ ਮਾਸਟਰ ਬਚਿੱਤਰ ਸਿੰਘ ਜੀ ਹੁਣੀ, ਤਰਲੋਚਨ ਸਿੰਘ ਸੈਂਬੀ, ਹਰੀਪਾਲ ਜੀ, ਮਹਿੰਦਰਪਾਲ ਜੀ ਨੇ ਇਹ ਬੂਟਾ ਅੱਜ ਤੋਂ ਪੱਚੀ ਸਾਲ ਪਹਿਲਾਂ ਲਾਇਆ ਸੀ। ਉਹ ਵੱਡਾ ਬੋਹੜ ਬਣ ਚੁੱਕਿਆ, ਉਸ ਦੀ ਆਪਾਂ ਸਾਰੇ ਉਸ ਦੀ ਛਾਂ ਦਾ ਆਨੰਦ ਮਾਣ ਰਹੇ ਹਾਂ। ਅਗਾਂਹ ਬੱਚੇ ਵੀ, ਸੈਂਕੜੇ ਹੀ ਬੱਚੇ ਹਰੇਕ ਸਾਲ ਇਸ ਸਭਾ ਦੇ ਵਿੱਚ ਕੰਪੀਟੀਸ਼ਨਾਂ 'ਚ ਭਾਗ ਲੈਂਦੇ ਆ। ਸੋ ਅਸੀਂ ਉਹਨਾਂ ਬਜ਼ੁਰਗਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵੀ ਥੋੜਾ ਬਹੁਤਾ ਇੱਥੇ ਲਿਖਣ ਦਾ ਮੌਕਾ ਮਿਲਿਆ।
ਇਹ ਬੂਟਾ ਇਕਬਾਲ ਅਰਪਨ ਜੀ ਨੇ ਲਾਇਆ ਸੀਗਾ, ਤੋਂ ਮੈਂ ਉਹਨਾਂ ਨੂੰ ਸਮਰਪਿਤ ਇੱਕ ਕੁਝ ਲਾਈਨਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦਾ। ਜਦੋਂ ਵੇਲਾ ਆਵੇ ਤਾਂ ਜਹਾਨ ਛੱਡ ਜਾ, ਪਿੱਛੇ ਪਰ ਪੈੜਾਂ ਦੇ ਨਿਸ਼ਾਨ ਛੱਡ ਜਾ, ਲੱਖਾਂ ਇਹ ਮੇਲਿਆਂ 'ਚ ਗੁੰਮ ਹੋ ਗਏ, ਵੱਖਰੀ ਕੋਈ ਜੱਗ ਤੇ ਪਛਾਣ ਛੱਡ ਜਾ। ਸੋ ਇਕਬਾਲ ਅਰਪਨ ਜੀ ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਰਲ ਕੇ ਪੰਜਾਬੀ ਲਿਖਾਰੀ ਸਭਾ ਸ਼ੁਰੂ ਕੀਤੀ ਸੀਗੀ। ਉਸ ਵੇਲੇ ਮੈਂ ਪੰਜਾਬੀ ਲਿਖਾਰੀ ਸਭਾ ਦਾ ਮੈਂਬਰ ਨਹੀਂ ਸੀ। ਮੈਂ ਦੋ ਹਜ਼ਾਰ ਇੱਕ ਦੇ ਸ਼ਾਇਦ ਮਾਰਚ ਤੇ ਅਪ੍ਰੈਲ ਵਿੱਚ, ਮਾਰਚ ਜਾਂ ਅਪ੍ਰੈਲ ਵਿੱਚ ਪੰਜਾਬੀ ਲਿਖਾਰੀ ਸਭਾ ਦਾ ਮੈਂਬਰ ਬਣਿਆ ਤੇ ਉਸ ਟਾਈਮ ਇਸ ਸਭਾ ਦੇ ਵਿੱਚ ਜਿਹੜੇ ਮੈਂਬਰ ਮੈਨੂੰ ਦਿਖੇ, ਜਿਨ੍ਹਾਂ ਨੂੰ ਮੈਂ ਮਿਲਿਆ, ਉਹਨਾਂ ਦੇ ਵਿੱਚ ਹਰੀਪਾਲ ਜੀ, ਤਰਲੋਚਨ ਸੈਂਬੀ ਜੀ, ਮਾਸਟਰ ਬਚਿੱਤਰ ਗਿੱਲ ਜੀ ਤੇ ਪਰਮਿੰਦਰ ਰਮਨ ਜੀ, ਇਹਨਾਂ ਨਾਲ ਮੇਰੀ ਸਾਂਝ ਪਈ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ ਸਭਾ ਚ ਆਉਣ ਨਾਲ। ਤੇ ਉਸ ਤੋਂ ਬਾਅਦ ਫਿਰ ਮੈਂ, ਅਸੀਂ ਚਾਰ ਪੰਜ ਮੈਂਬਰ ਉਹ ਹੈਗੇ ਆ ਜਿਹੜੇ ਸਭਾ ਦੇ ਨਾਲ ਉਦੋਂ ਤੋਂ ਜੁੜੇ ਆ। ਪਰ ਸਭਾ ਬਣਾਉਣ ਦੇ ਵਿੱਚ ਇਕਬਾਲ ਅਰਪਨ ਜੀ ਤੇ ਉਹਨਾਂ ਦੇ ਸਾਥੀ ਫਾਊਂਡਰ ਮੈਂਬਰ, ਜਿਨ੍ਹਾਂ ਦੇ ਵਿੱਚੋਂ ਪ੍ਰੋਫੈਸਰ ਮਨਜੀਤ ਸਿੰਘ ਸਿੱਧੂ ਜੀ ਇਸ ਦੁਨੀਆ ਵਿੱਚ ਨਹੀਂ ਆ ਤੇ ਜਸਵੰਤ ਗਿੱਲ ਜੀ, ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਹਜੇ ਨਹੀਂ ਪਹੁੰਚੇ, ਸ਼ਾਇਦ ਆ ਜਾਣਗੇ, ਉਹ ਸਰਪ੍ਰਸਤ ਆ ਸਭਾ ਦੇ। ਤੇ ਇਹੋ ਜਿਹਾ ਮਾਹੌਲ ਸੀਗਾ ਉਦੋਂ। ਤੇ ਉਦੋਂ ਪਹਿਲਾਂ ਜਦੋਂ ਸਭਾ ਸ਼ੁਰੂ ਹੋਈ ਹੈ, ਜਿੰਨਾ ਕੁ ਮੈਨੂੰ ਪਤਾ ਕਿ ਸਭਾ ਦੀਆਂ ਮੀਟਿੰਗਾਂ ਇਕਬਾਲ ਅਰਪਨ ਜੀ ਆਪਣੇ ਘਰੇ ਹੀ ਕਰਦੇ ਸੀਗੇ। ਉਹਨਾਂ ਦਾ ਘਰ ਟੈਂਪਲ ਡਰਾਈਵ ਤੇ ਆ ਤੇ ਹਜੇ ਵੀ ਆਂਟੀ ਹਰਜੀਤ ਕੌਰ ਉੱਥੇ ਹੀ ਰਹਿੰਦੇ ਆ, ਜਿਹੜੀ ਕਿ ਬਹੁਤ ਸਫਲ ਰਹੀ। ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਧੂ ਬਲਿੰਗ ਜੀ ਦਾ ਸਨਮਾਨ ਕੀਤਾ, ਦੋ ਹਜ਼ਾਰ ਤੇਰਾਂ ਦੇ ਵਿੱਚ ਮੰਗਾ ਵਾਸੀ ਜੀ, ਦੋ ਹਜ਼ਾਰ ਚੌਦਾਂ ਮੋਹਨ ਗਿੱਲ, ਤੇ ਇਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਅਜਮੇਰ ਰੋਡੇ, ਦੋ ਹਜ਼ਾਰ ਸੋਲਾਂ ਮੇਜਰ ਮੇਜਰ ਮੰਗਟ, ਦੋ ਹਜ਼ਾਰ ਸਤਾਰਾਂ ਮਹਿੰਦਰ ਸੂਮਲ, ਦੋ ਹਜ਼ਾਰ ਅਠਾਰਾਂ ਬਖਸ਼ ਕੌਰ ਸੰਘਾ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਪਰਮਿੰਦਰ ਕੌਰ ਸਰਪੰਚ, ਉਹਨਾਂ ਦਾ ਪੰਜਾਬੀ ਲਿਖਾਰੀ ਨੇ ਸਭਾ ਨੇ ਸਨਮਾਨ ਕੀਤਾ। ਸੋ ਲਗਾਤਾਰ ਵੀਹ ਸਾਲਾਨਾ ਸਮਾਗਮ ਪੰਜਾਬੀ ਲਿਖਾਰੀ ਸਭਾ ਦੇ ਹੋਏ ਤੇ ਇੱਕ ਵਰਲਡ ਪੰਜਾਬੀ ਕਾਨਫਰੰਸ, ਇੱਕੀ ਵੱਡੇ ਪ੍ਰੋਗਰਾਮ ਹੋਏ। ਤੇ ਇਸ ਤੋਂ ਬਿਨਾਂ ਹੀ ਇਕਬਾਲ ਅਰਪਣ ਜੀ ਹੁਣੀ ਕਹਿੰਦੇ ਹੁੰਦੇ ਸੀ ਵੀ ਆਪਾਂ ਪੁਰਾਣੀ ਜਨਰੇਸ਼ਨ ਤਾਂ ਸਭਾ ਦੇ ਨਾਲ ਜੁੜੇ ਆ। ਬਹੁਤ ਵਾਰੀ ਉਹਨਾਂ ਨੇ ਐਗਜ਼ੈਕਟਿਵ ਦੀਆਂ ਮੀਟਿੰਗਾਂ 'ਚ ਕਿਹਾ ਸੀਗਾ ਕਿ ਨਵੇਂ ਜਵਾਕਾਂ ਨੂੰ, ਨਵੇਂ ਬੱਚਿਆਂ ਨੂੰ, ਇੱਥੋਂ ਦੇ ਜੰਪਲ ਬੱਚਿਆਂ ਨੂੰ ਜਾਂ ਛੋਟੇ ਬੱਚਿਆਂ ਨੂੰ ਸਭਾ ਨਾਲ ਜੋੜਨਾ ਚਾਹੀਦਾ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਗੈਪ ਪੈ ਜਾਊਗਾ। ਤੇ ਇਸ ਤੇ ਉਹ ਗੱਲ ਕਰਦੇ ਹੁੰਦੇ ਸੀ, ਪਰ ਕੋਈ ਪ੍ਰੋਗਰਾਮ ਨਹੀਂ ਲਿਖਿਆ ਗਿਆ ਤੇ ਉਹਨਾਂ ਦੀ ਪੰਦਰਾਂ ਜੂਨ ਦੋ ਹਜ਼ਾਰ ਛੇ ਨੂੰ ਡੈਥ ਹੋ ਜਾਂਦੀ ਆ। ਅਚਾਨਕ ਸੀਗਾ ਜਿਹੜਾ ਇਕਬਾਲ ਅਰਪਣ ਜੀ ਉਹਨਾਂ ਦਾ ਸੁਪਨਾ ਸੀਗਾ ਉਹ ਸ਼ੁਰੂ ਹੋਇਆ ਤੇ ਇਹ ਪ੍ਰੋਗਰਾਮ ਲਗਾਤਾਰ ਚੱਲ ਰਿਹਾ ਹੈਗਾ। ਬਾਕੀ ਜੋ ਸਭਾ ਦੇ ਇੰਨਾ ਚਿਰ ਚੱਲਣ ਦਾ ਮੈਨੂੰ ਲੱਗਦਾ ਮਕਸਦ ਇਹੀ ਹੈ ਕਿ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਆ ਕਿ ਸਭਾ ਕਿਸੇ ਇੱਕ ਬੰਦੇ ਦੀ ਨਹੀਂ ਹੈਗੀ, ਸਭਾ ਦੇ ਵਿੱਚ ਪੂਰਾ ਜਾਬਤਾ ਹੈਗਾ। ਜਿਹੜੀ ਗੱਲ ਜਨਰਲ ਸਕੱਤਰ ਤੇ ਜਿਹੜੀ ਕਾਰਜਕਾਰੀ ਕਮੇਟੀ ਦੇ ਵਿੱਚ ਮੀਟਿੰਗ ਦੇ ਵਿੱਚ ਗੱਲ ਹੁੰਦੀ ਆ, ਉਹ ਕਿਸੇ ਨੇ ਵੀ ਬਾਹਰ ਨਹੀਂ ਕਰਨੀ। ਜੇ ਡਿਸਕਲੋਜ਼ ਕਰਨੀ ਆ ਤਾਂ ਪ੍ਰਧਾਨ ਤੇ ਜਨਰਲ ਸਕੱਤਰ ਕਰ ਸਕਦੇ ਆ। ਜੇ ਕੋਈ ਮੀਡੀਆ ਵਾਲਾ ਸੱਜਣ ਕਿਸੇ ਹੋਰ ਨੂੰ ਵੀ ਕਹਿੰਦਾ ਹੈਗਾ ਕਿ ਤੂੰ ਸਭਾ ਦੇ ਅੱਜ ਦੇ ਪ੍ਰੋਗਰਾਮ ਬਾਰੇ ਕੁਝ ਬੋਲ, ਤਾਂ ਅਸੀਂ ਸਾਰੇ ਇਹ ਕਹਿ ਦਿੰਦੇ ਨਹੀਂ, ਸਾਡੇ ਪ੍ਰਧਾਨ ਜਾਂ ਜਨਰਲ ਸਕੱਤਰ ਨੂੰ ਪੁੱਛੋ, ਅਸੀਂ ਨਹੀਂ ਬੋਲ ਸਕਦੇ, ਉਹ ਦੱਸਣਗੇ। ਹਾਂ, ਜੇ ਉਹ ਇਜਾਜ਼ਤ ਦਿੰਦੇ ਆ ਫਿਰ ਹੋਰ ਕੋਈ ਬੰਦਾ ਅਗਾਂਹ ਬੋਲਦਾ ਹੈਗਾ। ਸੋ ਇਹਨਾਂ ਪੈਟਰਨ ਦੇ ਸਿਰ ਤੇ ਪੰਜਾਬੀ ਲਿਖਾਰੀ ਸਭਾ ਲਗਾਤਾਰ ਚੱਲ ਰਹੀ ਆ ਤੇ ਬਹੁਤ ਸਾਰੀਆਂ ਇਹਨਾਂ ਨੇ ਕਿਤਾਬਾਂ ਸਭਾ ਨੇ ਰਿਲੀਜ਼ ਕੀਤੀਆਂ। ਤੇ ਨਾਲ ਦੀ ਨਾਲ ਮੈਨੂੰ ਇਹ ਲੱਗਦਾ ਕਿ ਅੱਗੇ ਕਿਹਾ ਜਾਂਦਾ ਸੀ ਕਿ ਸਭਾਵਾਂ ਲੇਖਕ ਪੈਦਾ ਨਹੀਂ ਕਰਦੀਆਂ, ਲੇਖਕ ਸਭਾਵਾਂ ਬਣਾਉਂਦੇ ਹਨ। ਪਰ ਮੈਂ ਖੁਦ ਹੀ ਉਦਾਹਰਨ ਦੇ ਸਕਦਾ ਹੈਗਾ ਕਿ ਜੇ ਮੈਂ ਵੀ ਆ ਕੇ ਮੈਂ ਉਹਨਾਂ ਦੀ ਫੇਸਬੁੱਕ ਤੇ ਕਮੈਂਟ ਵੀ ਕਰ ਜਾਂਦਾ ਕਿ ਤੁਸੀਂ ਕੈਲਗਰੀ ਦੇ ਵਿੱਚੋਂ ਯੰਗ ਬੱਚੇ ਸਭਾਵਾਂ ਦੇ ਵਿੱਚ ਆਉਂਦੇ ਹੈਗਾ, ਤੁਸੀਂ ਇਸ ਪਲੇਟਫਾਰਮ ਤੇ ਫੇਲ ਆ। ਤੇ ਕਈ ਗੁੱਸਾ ਵੀ ਕਰਦੇ ਆ, ਕਈ ਇਹ ਵੀ ਕਹਿੰਦੇ ਕਿ ਹਾਂ ਬਿਲਕੁਲ ਪੰਜਾਬੀ ਲਿਖਾਰੀ ਸਭਾ ਨੂੰ ਅਸੀਂ ਦੇਖ ਕੇ ਕਹਿੰਦੇ ਆ ਕਿ ਯੰਗ ਟੀਮ ਆ, ਅੱਗੇ ਵੀ ਯੰਗ ਬੰਦੇ ਜੋੜ ਰਹੇ ਆ, ਪਰ ਅਸੀਂ ਇਸ ਇਸ ਦੇ ਵਿੱਚ ਬਿਲਕੁਲ ਫੇਲ ਆ। ਤੇ ਇਹ ਤੁਸੀਂ ਆਪਣੇ ਨੇੜੇ ਤੇੜੇ ਸ਼ਹਿਰਾਂ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਾਂ ਦੇਸ਼ਾਂ ਦੇ ਵਿੱਚ ਵੀ ਦੇਖੋ ਕਿ ਤੀਹ ਸਾਲ ਪਹਿਲਾਂ ਜਿਹੜੀ ਕੋਰਸ ਬਣਦੀ ਸੀ ਸਭਾਵਾਂ ਦੀ, ਅੱਜ ਵੀ ਉਹੀ ਬਣ ਰਹੀ ਆ, ਅੱਜ ਵੀ ਉਹੀ ਗੱਲਾਂ ਕਰ ਰਹੇ ਆ। ਸੋ ਪੰਜਾਬੀ ਲਿਖਾਰੀ ਸਭਾ ਇਹਦੇ ਵਿੱਚ ਬਹੁਤ ਅੱਗੇ ਆ। ਤੇ ਮੈਨੂੰ ਨਿੱਜੀ ਖੁਸ਼ੀ ਇਹ ਵੀ ਹੈ ਵੀ ਇਕਬਾਲ ਅਰਪਣ ਜੀ ਦੀ ਇਸ ਜਹਾਨ ਤੋਂ ਜਾਣ ਤੋਂ ਥੋੜ੍ਹਾ ਚਿਰ ਪਹਿਲਾਂ ਇਕਬਾਲ ਖਾਨ ਜੀ ਦੇ ਘਰੇ ਪੰਜਾਬੀ ਲਿਖਾਰੀ ਸਭਾ ਦੀ ਮੀਟਿੰਗ ਹੋ ਰਹੀ ਸੀ, ਜਿਹਦੇ ਵਿੱਚ ਸ਼ਾਇਦ ਡਾਕਟਰ ਦਰਸ਼ਨ ਗਿੱਲ ਜੀ ਦੇ ਸਨਮਾਨ ਦੀ ਗੱਲਬਾਤ ਕਰਨੀ ਸੀਗੀ। ਮਾਸਟਰ ਬਚਿੱਤਰ ਗਿੱਲ ਜੀ ਮੈਨੂੰ ਪਤਾ ਉਹਦੇ ਵਿੱਚ ਹੈਗੇ ਸੀ, ਹਰੀਪਾਲ ਹੈਗਾ ਸੀ, ਸਹਿੰਦੀ ਸਾਹਿਬ ਹੈਗੇ ਸੀ ਤੇ ਮੈਂ ਵੀ ਸੀਗਾ। ਮੇਰੇ ਕੋਲ ਉਸ ਟਾਈਮ ਪੈਨ ਹੈ ਨਹੀਂ ਸੀਗਾ, ਮੈਂ ਹਿਸਾਬ ਕਿਤਾਬ ਲਿਖਣਾ ਸੀਗਾ ਜਨਰਲ ਖਜ਼ਾਨਚੀ ਦਾ, ਤੇ ਮੈਂ ਨਵੰਬਰ ਮਹੀਨੇ ਦੋ ਹਜ਼ਾਰ ਤਿੰਨ ਦੇ। ਤੇ ਇਹਦੇ ਵਿੱਚ ਉਹਨਾਂ ਨੇ ਰਾਮ ਸਰੂਪ ਅਣਖੀ ਜੀ ਦਾ ਐਡਰੈਸ ਲਿਖ ਕੇ ਦਿੱਤਾ, ਜਸਵੰਤ ਸਿੰਘ ਵਿਰਦੀ ਜੀ ਦਾ ਐਡਰੈਸ ਲਿਖ ਕੇ ਦਿੱਤਾ, ਤੇ ਆਪਣੇ ਦੋਸਤ ਜਿਹੜੇ ਬਾਅਦ ਵਿੱਚ ਇੱਥੇ ਆਏ ਵੀ ਜੋਗਿੰਦਰ ਅਮਰ, ਉਹਨਾਂ ਦਾ ਦਿੱਲੀ ਦਾ ਐਡਰੈਸ ਲਿਖ ਕੇ ਦਿੱਤਾ। ਤੇ ਨਾਲ ਇਹ ਕਿਹਾ, ਜਦੋਂ ਤੂੰ ਦਿੱਲੀ ਉਤਰਨਾ, ਪਹਿਲਾਂ ਤੂੰ ਜੋਗਿੰਦਰ ਅਮਰ ਉਹਨਾਂ ਨੂੰ ਮਿਲੀ, ਬਾਕੀ ਤੂੰ ਆਪਦੇ ਘਰ ਦੇ ਜੋ ਕੰਮ ਕਰੀ, ਫਿਰ ਤੂੰ ਦੂਸਰੇ ਲੇਖਕਾਂ ਨੂੰ ਮਿਲੀ। ਤੇ ਅਖੀਰ ਦੇ ਵਿੱਚ ਉਹਨਾਂ ਨੇ ਫਿਰ ਕੇਸਰ ਸਿੰਘ ਮੀਰ ਅੰਕਲ ਜੀ, ਉਹਨਾਂ ਦੀ ਬੇਟੀ ਦਾ ਐਡਰੈਸ ਲਿਖ ਕੇ ਦਿੱਤਾ ਸੀਗਾ, ਸ਼ਾਇਦ ਲੁਧਿਆਣੇ ਦਾ। ਪਰ ਮੈਂ ਇੱਕੋ ਜਗ੍ਹਾ ਹੀ ਜਾ ਸਕਿਆ, ਨੀਰ ਸਾਹਿਬ ਦੀ ਬੇਟੀ ਦੇ ਘਰ ਤੋਂ ਉੱਥੋਂ ਕਿਤਾਬਾਂ ਚੱਕਣੀਆਂ ਸੀ, ਹੋਰ ਕਿਤੇ ਮੈਂ ਜਾ ਨਹੀਂ ਸਕਿਆ। ਸੋ ਇਹ ਦੋ ਉਹਨਾਂ ਦੀਆਂ ਯਾਦਾਂ ਮੇਰੇ ਕੋਲ ਹੈਗੀਆਂ ਜਿਹੜੀਆਂ ਮੈਂ ਹਜੇ ਵੀ ਸੰਭਾਲ ਕੇ ਰੱਖੀਆਂ ਹੈਗੀਆਂ। ਤੇ ਬਾਕੀ ਫਿਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਭਾ ਦੇ ਵਿੱਚ ਵੀ ਮੈਂ ਅੱਗੇ ਕਹਿੰਦਾ ਰਹਿੰਦਾ ਕਿ ਜੇ ਪੁਰਾਣੇ ਪੱਤੇ ਝੜਦੇ ਆ ਫੇਰ ਹੀ ਨਵੇਂ ਦਰਖਤ ਨਵੇਂ ਪੱਤੇ ਆਉਂਦੇ ਹੈਗੇ ਆ। ਤੇ ਮੈਂ ਸਭਾ ਨੂੰ ਅੱਗੇ ਵੀ ਬੇਨਤੀ ਕੀਤੀ ਸੀ ਵੀ ਮੈਂ ਹੁਣ ਤੇਈ ਸਾਲ ਸਭਾ ਦੇ ਵਿੱਚ ਰਿਹਾ, ਚਲੋ ਛੋਟਾ ਹੁੰਦਾ ਜੁੜਿਆ ਸੀ ਉਦੋਂ, ਤੇ ਮੈਂ ਕਿਹਾ ਸੀਗਾ ਵੀ ਜੇ ਹੁਣ ਪੁਰਾਣੇ ਬੰਦੇ ਬਾਹਰ ਜਾਣ। ਸਾਰੇ ਹਾਜ਼ਰੀਨ ਨੂੰ ਸਤਿ ਸ਼੍ਰੀ ਅਕਾਲ। ਸੋ ਮੈਨੂੰ ਬੇਨਤੀ ਇਹਨਾਂ ਨੇ ਹੁਕਮ ਲਾਇਆ ਸੀਗਾ ਕਿ ਤੂੰ ਸਭਾ ਬਾਰੇ ਜਿੰਨਾ ਕੁ ਜਾਣਦਾ ਉਦੋਂ ਤੋਂ ਲੈ ਕੇ ਸਭਾ ਦੇ ਇਤਿਹਾਸ ਬਾਰੇ ਥੋੜਾ ਦੱਸੀ। ਤੇ ਇਹ ਬੂਟਾ ਇਕਬਾਲ ਅਰਪਣ ਜੀ ਨੇ ਲਾਇਆ ਸੀਗਾ, ਤਾਂ ਮੈਂ ਉਹਨਾਂ ਨੂੰ ਸਮਰਪਿਤ ਇੱਕ ਕੁਝ ਲਾਈਨਾਂ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਦਾ। ਜਦੋਂ ਵੇਲਾ ਆਵੇ ਤਾਂ ਜਹਾਨ ਛੱਡ ਜਾ, ਪਿੱਛੇ ਪਰ ਪੈੜਾਂ ਦੇ ਨਿਸ਼ਾਨ ਛੱਡ ਜਾ, ਲੱਖਾਂ ਇਹ ਮੇਲਿਆਂ 'ਚ ਗੁੰਮ ਹੋ ਗਏ, ਵੱਖਰੀ ਕੋਈ ਜੱਗ ਤੇ ਪਛਾਣ ਛੱਡ ਜਾ। ਸੋ ਇਕਬਾਲ ਅਰਪਣ ਜੀ ਉਹਨਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਰਲ ਕੇ ਪੰਜਾਬੀ ਲਿਖਾਰੀ ਸਭਾ ਸ਼ੁਰੂ ਕੀਤੀ ਸੀਗੀ। ਉਸ ਵੇਲੇ ਮੈਂ ਪੰਜਾਬੀ ਲਿਖਾਰੀ ਸਭਾ ਦਾ ਮੈਂਬਰ ਨਹੀਂ ਸੀ। ਮੈਂ ਦੋ ਹਜ਼ਾਰ ਇੱਕ ਦੇ ਸ਼ਾਇਦ ਮਾਰਚ ਤੇ ਅਪ੍ਰੈਲ ਵਿੱਚ, ਮਾਰਚ ਜਾਂ ਅਪ੍ਰੈਲ ਵਿੱਚ ਪੰਜਾਬੀ ਲਿਖਾਰੀ ਸਭਾ ਦਾ ਮੈਂਬਰ ਬਣਿਆ। ਤੇ ਉਸ ਟਾਈਮ ਇਸ ਸਭਾ ਦੇ ਵਿੱਚ ਜਿਹੜੇ ਮੈਂਬਰ ਮੈਨੂੰ ਦਿਖੇ, ਜਿਨ੍ਹਾਂ ਨੂੰ ਮੈਂ ਮਿਲਿਆ, ਉਹਨਾਂ ਦੇ ਵਿੱਚ ਹਰੀਪਾਲ ਜੀ, ਤਰਲੋਚਨ ਸਹਿੰਦੀ ਜੀ, ਮਾਸਟਰ ਬਚਿੱਤਰ ਗਿੱਲ ਜੀ ਤੇ ਪਰਮਿੰਦਰ ਰਮਨ ਜੀ, ਇਹਨਾਂ ਨਾਲ ਮੇਰੀ ਸਾਂਝ ਪਈ ਪਹਿਲਾਂ ਦੋ ਹਜ਼ਾਰ ਇੱਕ ਦੇ ਵਿੱਚ ਸਭਾ ਚ ਆਉਣ ਨਾਲ। ਤੇ ਉਸ ਤੋਂ ਬਾਅਦ ਫਿਰ ਮੈਂ, ਅਸੀਂ ਚਾਰ ਪੰਜ ਮੈਂਬਰ ਉਹ ਹੈਗੇ ਆ ਜਿਹੜੇ ਸਭਾ ਦੇ ਨਾਲ ਉਦੋਂ ਤੋਂ ਜੁੜੇ ਆ। ਪਰ ਸਭਾ ਬਣਾਉਣ ਦੇ ਵਿੱਚ ਇਕਬਾਲ ਅਰਪਣ ਜੀ ਤੇ ਉਹਨਾਂ ਦੇ ਸਾਥੀ ਫਾਊਂਡਰ ਮੈਂਬਰ, ਜਿਨ੍ਹਾਂ ਦੇ ਵਿੱਚੋਂ ਪ੍ਰੋਫੈਸਰ ਮਨਜੀਤ ਸਿੰਘ ਸਿੱਧੂ ਜੀ ਇਸ ਦੁਨੀਆ ਵਿੱਚ ਨਹੀਂ ਆ, ਤੇ ਜਸਵੰਤ ਗਿੱਲ ਜੀ, ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਹਜੇ ਨਹੀਂ ਪਹੁੰਚੇ, ਸ਼ਾਇਦ ਆ ਜਾਣਗੇ, ਉਹ ਸਰਪ੍ਰਸਤ ਆ ਸਭਾ ਦੇ। ਤੇ ਇਹੋ ਜਿਹਾ ਮਾਹੌਲ ਸੀਗਾ ਉਦੋਂ। ਤੇ ਉਦੋਂ ਪਹਿਲਾਂ ਜਦੋਂ ਸਭਾ ਸ਼ੁਰੂ ਹੋਈ ਹੈ, ਜਿੰਨਾ ਕੁ ਮੈਨੂੰ ਪਤਾ ਕਿ ਸਭਾ ਦੀਆਂ ਮੀਟਿੰਗਾਂ ਇਕਬਾਲ ਅਰਪਣ ਜੀ ਆਪਣੇ ਘਰੇ ਹੀ ਕਰਦੇ ਸੀਗੇ। ਉਹਨਾਂ ਦਾ ਘਰ ਟੈਂਪਲ ਡਰਾਈਵ ਤੇ ਆ ਤੇ ਹਜੇ ਵੀ ਆਂਟੀ ਹਰਜੀਤ ਕੌਰ ਉੱਥੇ ਹੀ ਰਹਿੰਦੇ ਆ। ਨਵੰਬਰ ਮਹੀਨੇ ਦੋ ਹਜ਼ਾਰ ਤਿੰਨ ਦੇ ਤੇ ਇਹਦੇ ਵਿੱਚ ਉਹਨਾਂ ਨੇ ਰਾਮ ਸਰੂਪ ਅਣਖੀ ਜੀ ਦਾ ਐਡਰੈਸ ਲਿਖ ਕੇ ਦਿੱਤਾ, ਜਸਵੰਤ ਸਿੰਘ ਵਿਰਦੀ ਜੀ ਦਾ ਐਡਰੈਸ ਲਿਖ ਕੇ ਦਿੱਤਾ, ਤੇ ਆਪਣੇ ਦੋਸਤ ਜਿਹੜੇ ਬਾਅਦ ਵਿੱਚ ਇੱਥੇ ਆਏ ਵੀ ਜੋਗਿੰਦਰ ਅਮਰ, ਉਹਨਾਂ ਦਾ ਦਿੱਲੀ ਦਾ ਐਡਰੈਸ ਲਿਖ ਦਿੱਤਾ ਤੇ ਨਾਲ ਇਹ ਕਿਹਾ, ਜਦੋਂ ਤੂੰ ਦਿੱਲੀ ਉਤਰਨਾ, ਪਹਿਲਾਂ ਤੂੰ ਜੋਗਿੰਦਰ ਅਮਰ ਉਹਨਾਂ ਨੂੰ ਮਿਲੀ, ਬਾਕੀ ਤੂੰ ਆਪਦੇ ਘਰ ਦੇ ਜੋ ਕੰਮ ਕਰੀ, ਫਿਰ ਤੂੰ ਦੂਸਰੇ ਲੇਖਕਾਂ ਨੂੰ ਮਿਲੀ। ਤੇ ਅਖੀਰ ਦੇ ਵਿੱਚ ਉਹਨਾਂ ਨੇ ਫਿਰ ਕੇਸਰ ਸਿੰਘ ਮੀਰ ਅੰਕਲ ਜੀ, ਉਹਨਾਂ ਦੀ ਬੇਟੀ ਦਾ ਐਡਰੈਸ ਲਿਖ ਕੇ ਦਿੱਤਾ ਸੀਗਾ, ਸ਼ਾਇਦ ਲੁਧਿਆਣੇ ਦਾ। ਪਰ ਮੈਂ ਇੱਕੋ ਜਗ੍ਹਾ ਹੀ ਜਾ ਸਕਿਆ, ਨੀਰ ਸਾਹਿਬ ਦੀ ਬੇਟੀ ਦੇ ਘਰ, ਕਿਉਂਕਿ ਉੱਥੋਂ ਕਿਤਾਬਾਂ ਚੱਕਣੀਆਂ ਸੀ, ਹੋਰ ਕਿਤੇ ਮੈਂ ਜਾ ਨਹੀਂ ਸਕਿਆ। ਸੋ ਇਹ ਦੋ ਉਹਨਾਂ ਦੀਆਂ ਯਾਦਾਂ ਮੇਰੇ ਕੋਲ ਹੈਗੀਆਂ, ਜਿਹੜੀਆਂ ਮੈਂ ਹਜੇ ਵੀ ਸੰਭਾਲ ਕੇ ਰੱਖੀਆਂ ਹੈਗੀਆਂ। ਤੇ ਬਾਕੀ ਫਿਰ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਭਾ ਦੇ ਵਿੱਚ ਵੀ ਮੈਂ ਅੱਗੇ ਕਹਿੰਦਾ ਰਹਿੰਦਾ ਕਿ ਜੇ ਪੁਰਾਣੇ ਪੱਤੇ ਝੜਦੇ ਆ, ਫੇਰ ਹੀ ਨਵੇਂ ਦਰਖਤ ਨਵੇਂ ਪੱਤੇ ਆਉਂਦੇ ਹੈਗੇ ਆ। ਤੇ ਮੈਂ ਸਭਾ ਨੂੰ ਅੱਗੇ ਵੀ ਬੇਨਤੀ ਕੀਤੀ ਸੀ ਵੀ ਮੈਂ ਹੁਣ ਤੇਈ ਸਾਲ ਸਭਾ ਦੇ ਵਿੱਚ ਰਿਹਾ, ਚਲੋ ਛੋਟਾ ਹੁੰਦਾ ਜੁੜਿਆ ਸੀ ਉਦੋਂ, ਤੇ ਮੈਂ ਕਿਹਾ ਸੀਗਾ ਵੀ ਜੇ ਹੁਣ ਪੁਰਾਣੇ ਬੰਦੇ ਬਾਹਰ ਜਾਣ।
ਆਓ ਮਿਲ ਬੈਠੀਏ, ਰਹੀ ਖਾਸ਼ ਚਾਨਣ ਹੋ ਜਾਵਾਂ, ਕੋਸ਼ਿਸ਼ ਕਰਦਾ ਜਿਵੇਂ ਟਟਿਆਣਾ ਹੈ। ਜੀਵਨ ਇੱਕ ਸਰਾਂ ਆਉਣਾ ਜਾਣਾ ਬਣਿਆ ਹੈ, ਨਾ ਇੱਥੇ ਪੱਕੇ ਰਹਿਣਾ ਹੈ, ਆਓ ਮਿਲ ਬੈਠੀਏ। ਛੱਡ ਹਉਮੈ ਤੇ ਹੰਕਾਰ ਦਈਏ, ਪਿਆਰ ਲਈਏ ਤੇ ਸਤਿਕਾਰ ਦਈਏ, ਭਾਈਚਾਰਾ ਅਨਮੋਲ ਗਹਿਣਾ ਹੈ, ਆਓ ਮਿਲ ਬੈਠੀਏ। ਲਿਖਿਆ ਵੀ ਤੇ ਅਣਲਿਖਿਆ ਵੀ, ਛਪਿਆ ਵੀ ਤੇ ਅਣਛਪਿਆ ਵੀ, ਸਭ ਸ਼ਬਦ ਗੁਰੂ ਨੇ ਕਹਿਣਾ ਹੈ, ਆਓ ਮਿਲ ਬੈਠੀਏ। ਮੇਰੀਆਂ ਗੱਲਾਂ ਹੋਣ ਜਾਂ ਨਾ ਹੋਣ, ਕੀ ਫਰਕ ਪੈਂਦਾ? ਜ਼ੁਲਮ ਜ਼ਬਰ ਹੋਵੇ, ਕਲਮਾਂ ਚੁੱਪ ਰਹਿਣ, ਬਹੁਤ ਫਰਕ ਪੈਂਦਾ। ਜ਼ੁਲਮ ਕਰਨਾ ਜੇ ਗੁਨਾਹ ਹੈ, ਜ਼ੁਲਮ ਕਰਨਾ ਜੇ ਗੁਨਾਹ ਹੈ, ਗੁਨਾਹ ਜ਼ੁਲਮ ਸਹਿਣਾ ਹੈ, ਆਓ ਮਿਲ ਬੈਠੀਏ।
ਚੱਲ ਪਾਤਰੇ ਉੱਠ ਢੂੰਡਣ ਚੱਲੀਏ, ਚੱਲ ਪਾਤਰੇ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਚੱਲ ਪਾਤਰੇ ਉੱਠ ਢੂੰਡਣ ਚੱਲੀਏ, ਭੁੱਲੀਆਂ ਹੋਈਆਂ ਥਾਵਾਂ। ਜਿੱਥੇ ਕਿਤੇ ਛੱਡ ਆਏ ਸਾਂ ਅਣਲਿਖੀਆਂ ਕਵਿਤਾਵਾਂ। ਚੱਲ ਪਾਤਰੇ ਉੱਠ ਢੂੰਡਣ ਚੱਲੀਏ।
ਕਿਸੇ ਨੂੰ ਜੰਨਤ ਮਿਲਦੀ ਨਾ ਮਾਣ ਕੇ ਖੁਦਾਈ ਕਿਸੇ ਨੂੰ, ਰੱਜ ਆਉਂਦਾ ਨਾ ਖਾ ਕੇ ਮਲਾਈ ਕਿਸੇ ਨੂੰ।
ਰੱਜ ਆਉਂਦਾ ਨਾ ਖਾ ਕੇ ਮਲਾਈ ਕਿਸੇ ਨੂੰ। ਦਾਲ ਰੋਟੀ ਜਿਹੀ ਚੀਜ਼ ਨਾ ਕੋਈ ਹੋਰ ਜੱਗ ਤੇ, ਦਾਲ ਰੋਟੀ ਜਿਹੀ ਚੀਜ਼ ਨਾ ਕੋਈ ਹੋਰ ਜੱਗ ਤੇ, ਘਰ ਬਹਿ ਕੇ ਪਕਾਈ ਮੱਠੀ ਮੱਠੀ ਅੱਗ ਤੇ, ਘਰ ਬਹਿ ਕੇ ਪਕਾਈ ਮੱਠੀ ਮੱਠੀ ਅੱਗ ਤੇ। ਕਿਵੇਂ ਸਮਝਾਓਗੇ ਪਾ ਕੇ ਦੁਹਾਈ ਕਿਸੇ ਨੂੰ, ਰੱਜ ਆਉਂਦਾ ਨਹੀਂ ਖਾ ਕੇ ਮਲਾਈ ਕਿਸੇ ਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦੀ ਹਾਂ ਪੰਜਾਬੀ ਲਿਖਾਰੀ ਸਭਾ ਨੂੰ, ਅੱਜ ਪੱਚੀਵੇਂ ਜਨਮ ਦਿਨ ਤੇ, ਪੱਚੀਵੇਂ ਐਨੀਵਰਸਰੀ ਤੇ। ਤੇ ਜਦੋਂ ਦੀ ਪੰਜਾਬੀ ਸਾਹਿਤ ਸਭਾ ਬਣੀ ਆ, ਲਿਖਾਰੀ ਸਭਾ ਬਣੀ ਆ, ਮੇਰੀਆਂ ਅੱਖਾਂ ਸਾਹਮਣੇ ਜੋ ਕੁਛ ਹੋਇਆ ਉਹ ਮੈਂ ਆਪਣੇ ਅੱਖੀਂ ਦੇਖਿਆ, ਆਪਣੇ ਤਨ ਤੇ ਵੀ ਹੰਢਾਇਆ। ਤੇ ਪੰਜਾਬੀ ਸਾਹਿਤ ਸਭਾ ਨੇ, ਲਿਖਾਰੀ ਸਭਾ ਨੇ ਸੌਰੀ, ਬਹੁਤ ਤਰੱਕੀ ਕੀਤੀ ਤੇ ਇਸੇ ਤਰ੍ਹਾਂ ਕਰਦੇ ਰਹਿਣਾ। ਇੱਕ ਵਾਰੀ ਫੇਰ ਮੇਰੇ ਵੱਲੋਂ ਤੁਹਾਨੂੰ ਸ਼ੁਭ ਇੱਛਾਵਾਂ। ਅਰਪਣ, ਇਕਬਾਲ ਅਰਪਣ ਹੋਣਾਂ ਨਾਲ ਮੇਰਾ ਕਾਫੀ ਵਾਹ ਪਿਆ ਰਿਹਾ। ਉਦੋਂ ਮੈਂ ਕੈਲਗਰੀ ਪੁਲਿਸ ਸਰਵਿਸਿਜ਼ ਕੰਮ ਕਰਦੀ ਸੀ ਤੇ ਇਕਬਾਲ ਅਰਪਣ ਬਾਹਰ ਆਪਣੀ ਫਾਈਲਸ ਲੈ ਕੇ ਬੈਠੇ ਤੇ ਮੈਂ ਅਚਾਨਕ ਨਿਕਲੀ। ਮੈਂ ਕਿਹਾ, ਵੀਰ ਜੀ, ਤੁਸੀਂ ਇੱਥੇ ਬੈਠੇ ਹੋ? ਕਹਿੰਦੇ, ਮੈਂ ਇੰਟਰਪ੍ਰੇਟਰ ਲਈ ਅਪਲਾਈ ਕੀਤਾ ਤੇ ਮੇਰੀ ਬਹੁਤ ਵਾਰੀ ਮੈਂ ਕੀਤਾ ਅਪਲਾਈ, ਮੈਨੂੰ ਕੋਈ ਕਾਲ ਨਹੀਂ ਕਰਦਾ। ਤੇ ਮੈਂ ਕਿਹਾ, ਲਿਆਓ ਮੈਨੂੰ ਫਾਈਲ ਫੜਾ ਦਿਓ। ਤੇ ਮੈਂ ਫਾਈਲ ਉਹ ਚੁੱਕ ਕੇ ਕਿਸੇ ਨੂੰ ਦੇਣ ਦੀ ਬਜਾਏ ਮੈਂ ਸਿੱਧੀ ਉਹ ਸਾਰਜੈਂਟ ਦੇ ਡੈਸਕ ਤੇ ਰੱਖ ਆਈ ਜਿਹਨੇ ਕਾਲ ਕਰਨਾ ਸੀ। ਤੇ ਉਹ ਸਾਰਜੈਂਟ ਨੇ ਮੈਨੂੰ ਬੁਲਾਇਆ ਘੰਟੇ ਕੁ ਬਾਅਦ ਵੀ ਤੂੰ ਰੱਖ ਕੇ ਗਈ ਸੀ? ਮੈਂ ਕਿਹਾ, ਹਾਂ ਸਰ, ਮੈਂ ਰੱਖੀ ਸੀ। ਤੇ ਮੈਨੂੰ ਮਾਣ ਹੈ ਕਿ ਮੈਂ ਉਹ ਫਾਈਲ ਉੱਥੇ ਰੱਖੀ ਤੇ ਇਕਬਾਲ ਅਰਪਣ ਉਹਨਾਂ ਨੂੰ ਇੰਟਰਪ੍ਰੇਟਰ ਦੀ ਜੌਬ।
ਲੰਮੀਆਂ ਕਾਰਾਂ, ਸੋਚ ਐ ਓਨੀ ਛੋਟੀ ਬਈ, ਤੇ ਅੱਜ ਕੱਲ੍ਹ ਨਹੀਂ ਉਹ ਜਰਦਾ ਗੱਲ ਕੋਈ ਮਾੜੀ ਮੋਟੀ ਬਈ। ਬੁੱਢੇ ਮਾਪੇ ਬਣ ਗਏ ਅੱਜ ਕੱਲ੍ਹ ਬੋਝ ਜਵਾਕਾਂ ਤੇ, ਤੇ ਲੱਗੀ ਜੈਮ ਬਰੈਡਾਂ ਖਾਂਦੇ ਕੁੱਤੇ ਵੇਖੇ ਨੇ। ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ। ਕੋਈ ਅਰਬਾਂ ਦਾ ਮਾਲਕ ਸਾਹ ਲੈ ਮੁੱਲ ਨਹੀਂ ਸਕਦਾ, ਮਾਂ ਬਰਾਬਰ ਰਿਸ਼ਤਾ ਕੋਈ ਵੀ ਤੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ ਚੱਲਦੇ ਬੰਦੇ ਤੇ, ਜੋ ਦਿਲ ਦੇ ਨੇੜੇ ਉਹੀ ਉਹ ਸਾਰਦੇ ਬੁੱਤੇ ਵੇਖੇ ਨੇ। ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਇੱਕ ਗੁੱਟ ਬਣ ਜਾਂਦਾ ਹੈ ਤੇ ਨਾਲ ਹੀ ਇੱਕ ਵਿਰੋਧੀ ਗੁੱਟ ਵੀ ਪੈਦਾ ਹੋ ਜਾਂਦਾ ਹੈ। ਹੌਲੀ ਹੌਲੀ ਇਹਨਾਂ ਗੁੱਟਾਂ ਦੇ ਵਖਰੇਵੇਂ ਇੰਨੇ ਵੱਧ ਜਾਂਦੇ ਹਨ ਕਿ ਸਭਾਵਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਭਾਵਾਂ ਵਿੱਚ ਪਾਵਰ ਦੌੜ ਲੱਗਦੀ ਹੈ। ਮੈਂਬਰਸ਼ਿਪ ਵਧਾਉਣ ਦੀ ਦੌੜ ਵਿੱਚ ਉਹ ਲੋਕ ਵੀ ਸਭਾਵਾਂ ਦੇ ਮੈਂਬਰ ਬਣ ਜਾਂਦੇ ਹਨ ਜਿਨ੍ਹਾਂ ਦਾ ਸਾਹਿਤ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਲੋਕਾਂ ਨੂੰ ਕੰਟੈਕਟ ਕਰਕੇ ਸਭਾ ਦਾ ਇਕੱਠ ਵੱਡਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੁਆਲਿਟੀ ਨਹੀਂ, ਕੁਆਂਟੀਟੀ ਤੇ ਜ਼ੋਰ ਦਿੱਤਾ ਜਾਂਦਾ ਹੈ। ਸਭਾ ਦੀ ਮੀਟਿੰਗ ਵਿੱਚ ਹਾਜ਼ਰ ਧੱਕੇ ਨਾਲ ਬਣਾਏ ਮੈਂਬਰਾਂ ਦਾ ਸਾਹਿਤ ਨਾਲ ਜਾਂ ਸਾਹਿਤਕਾਰ ਦੇ ਵਿਚਾਰਾਂ ਨਾਲ ਕੋਈ ਸਰੋਕਾਰ ਨਹੀਂ ਹੁੰਦਾ। ਆਮ ਤੌਰ ਤੇ ਇਹ ਸਰੋਤੇ ਪਿੱਛੇ ਬੈਠੇ ਉਬਾਸੀਆਂ ਲਈ ਜਾਂਦੇ ਹਨ, ਜਾਂ ਉਹ ਚਾਹ ਦੀ ਬ੍ਰੇਕ ਦੀ ਉਡੀਕ ਕਰਦੇ ਹਨ, ਜਾਂ ਮੀਟਿੰਗ ਖਤਮ ਹੋਣ ਦੇ ਸਮੇਂ ਦੀ ਉਡੀਕ ਕਰਦੇ ਹਨ। ਮੇਰੇ ਯਾਦ ਹੈ ਕਿ ਇੱਕ ਸਭਾ ਦੀ ਮੀਟਿੰਗ ਵਿੱਚ ਇੱਕ ਲੇਖਕ ਨੇ ਕਵਿਤਾ ਪੜ੍ਹੀ ਸੀ। ਉਸ ਦੀ ਇੱਕ ਲਾਈਨ ਸੀ, ਆਰਕੈਸਟਰਾ ਦੀ ਧੁਨ ਵਿੱਚ ਦੱਬ ਕੇ ਰਹਿ ਗਈ ਕੇ ਐਲ ਸਹਿਗਲ ਜਾਂ ਤਲਤ ਦੀ ਆਵਾਜ਼। ਚਾਹ ਦੀ ਬ੍ਰੇਕ ਸਮੇਂ ਅਸੀਂ ਦੋ ਚਾਰ ਲੇਖਕ ਗੱਲਾਂ ਕਰ ਰਹੇ ਸੀ ਤਾਂ ਇੱਕ ਉਬਾਸੀ ਸਰੋਤੇ ਨੇ ਮੈਨੂੰ ਆ ਕੇ ਕਿਹਾ ਕਿ ਭਾਜੀ, ਉਹਨਾਂ ਦੀ ਕਵਿਤਾ ਬਹੁਤ ਸੋਹਣੀ ਸੀ। ਮੈਨੂੰ ਪਤਾ ਸੀ ਕਿ ਜਦੋਂ ਕਵਿਤਾ ਪੜ੍ਹ ਰਿਹਾ ਸੀ ਤਾਂ ਉਸ ਦਾ ਧਿਆਨ ਕਵਿਤਾ ਵੱਲ ਬਿਲਕੁਲ ਨਹੀਂ ਸੀ।
ਉਹ ਸਾਹਿਬ ਬਹੁਤ ਵਾਰੀ ਮੇਰੇ ਘਰੇ ਆਏ, ਅਸੀਂ ਵੀ ਜਾਂਦੇ ਰਹੇ। ਸੋ ਇਹ ਸੰਬੰਧ ਬਹੁਤ ਕਾਇਮ ਰਹੇ। ਅੰਤ ਦੇ ਵਿੱਚ ਮੈਂ ਅਰਪਣ ਸਾਹਿਬ ਬਾਰੇ ਬਹੁਤ ਕੁਝ ਕਹਿ ਸਕਦਾ, ਸਭਾ ਬਾਰੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਹੋਈਆਂ, ਪਰ ਮੈਂ ਅੰਤ ਦੇ ਵਿੱਚ ਅਕਰਮ ਰਾਹੀ ਦਾ ਇੱਕ ਸ਼ੇਅਰ ਹੈ, ਗੀਤ ਗਾਇਆ ਉਹਨੇ ਕਿ ਇਸ ਦੁਨੀਆ ਤੇ ਆ ਕੇ ਕੋਈ ਸਦਾ ਨਹੀਂ ਜੇ ਬਹਿੰਦਾ, ਰਹਿ ਜਾਂਦੀਆਂ ਨੇ ਯਾਦਾਂ, ਬੰਦਾ ਆਪ ਤੇ ਨਹੀਂ ਰਹਿੰਦਾ। ਚੰਗੀਆਂ ਯਾਦਾਂ ਛੱਡਣ ਵਾਲੇ ਨੂੰ ਲੋਕ ਯਾਦ ਕਰਦੇ ਆ। ਔਰ ਮੈਂ ਇੱਕ ਵਾਰੀ ਫੇਰ ਅੱਜ ਇਹ ਸਭਾ ਨੂੰ ਵਧਾਈ ਦਿੰਦਾ ਹੋਇਆ ਅਰਪਣ ਸਾਹਿਬ ਨੂੰ ਫੇਰ ਇੱਕ ਵਾਰੀ ਸ਼ਰਧਾਂਜਲੀ ਭੇਟ ਕਰਦਾ। ਉਸ ਬੰਦੇ ਨੇ ਇਹ ਸਭਾ ਨੂੰ ਬਹੁਤ ਉੱਚੀਆਂ ਸਿਖਰਾਂ ਤੇ ਪਹੁੰਚਾਇਆ ਸੀ ਔਰ ਮੇਰੀ ਕਾਮਨਾ ਹੈ ਕਿ ਇਹ ਵੀ ਹੋਰ ਉੱਚੀਆਂ ਸਿਖਰਾਂ ਤੇ ਪਹੁੰਚਦੀ ਰਹੇ ਤੇ ਇਹਦੇ ਨਾਲ ਨਵੇਂ ਬੰਦੇ ਜੁੜਦੇ ਰਹਿਣ। ਤੇ ਇਹ ਗੱਲ ਨੂੰ ਕਾਇਮ ਰੱਖਿਓ ਕਿ ਚੌਧਰ ਦੀ ਭੁੱਖ, ਜਿਵੇਂ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਲਿਖਿਆ ਸੀ ਨਾ ਵੀ ਪਿਆਰ ਕਬਜ਼ਾ ਨਹੀਂ ਪਛਾਣ ਹੈ, ਇਹਦੇ ਤੇ ਕਬਜ਼ੇ ਦੀ ਕੋਸ਼ਿਸ਼ ਨਾ ਹੋਵੇ ਤੇ ਸਭਾ ਜ਼ਰੂਰ ਤਰੱਕੀ ਕਰੂਗੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ, ਤੁਸੀਂ ਸਭਾ ਦੇ ਇਤਿਹਾਸ ਬਾਰੇ ਚਾਨਣਾ ਪਾਇਆ।
ਤੁਹਾਨੂੰ ਇਹ ਵੀ ਸ਼ਾਇਦ ਪਤਾ ਹੋਣਾ ਚਾਹੀਦਾ, ਇਕਬਾਲ ਅਰਪਣ ਨੇ ਚਾਰ ਪੰਜ ਦੇਸ਼ਾਂ ਵਿੱਚ ਪੜ੍ਹਾਇਆ ਸੀ।
ਤੇ ਦਿੱਲੀ ਦਾ ਉਹਦਾ ਜਨਮ, ਦਿੱਲੀ ਦਿੱਲੀ ਜਾਂ ਉੱਥੇ ਜਨਮ ਸੀ, ਦਿੱਲੀ ਰਿਹਾ ਉਹ। ਉਹਦੇ ਬਹੁਤ ਵੱਡੇ ਵੱਡੇ ਰਾਈਟਰਾਂ ਨਾਲ, ਜਸਵੰਤ ਵਿਰਦੀ ਹੋਣਾਂ ਨਾਲ ਲਿੰਕ ਸੀ, ਬਹੁਤ ਨੇੜ ਦਾ ਸੰਬੰਧ ਸੀ ਉਹਨਾਂ ਨਾਲ। ਖੈਰ ਲੰਮੀਆਂ ਗੱਲਾਂ ਨਾ ਹੋ ਜਾਣ। ਤੇ ਇਕਬਾਲ ਅਰਪਣ ਨੇ ਨਵੇਂ ਲੇਖਕਾਂ ਨੂੰ ਇੰਨਾ ਉਤਸ਼ਾਹ ਦਿੱਤਾ ਕਿ ਫਿਰ ਹੌਲੀ ਹੌਲੀ ਮਤਲਬ ਉਹ ਲਿਖਣ ਲੱਗੇ, ਜਿਨ੍ਹਾਂ 'ਚ ਬਹੁਤ ਸਾਰੇ ਹੁਣ ਨਵਿਆਂ ਬੰਦਿਆਂ ਨੂੰ ਨਹੀਂ ਪਤਾ ਹੋਣਾ। ਤੇ ਬਿੱਟੂ ਆ ਤੇ ਆਪਣੇ ਹੈਗੇ ਆ ਤਰਲੋਚਨ ਹੈ, ਹਰੀਪਾਲ ਜੀ ਹੈ, ਸੁਰਿੰਦਰ ਗੀਤ ਵੀ ਸੀ, ਹੋਰ ਵੀ ਸਾਰੇ। ਇਹਨਾਂ ਸਾਰਿਆਂ ਨੇ ਹੌਲੀ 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 ਮਤਲਬ ਜਸਵੰਤ ਗਿੱਲ, ਪ੍ਰੋਫੈਸਰ ਮਨਜੀਤ ਸਿੰਘ, ਹੋਰ ਦੋ ਸਭਾਵਾਂ ਜਿਹੀਆਂ ਹੁੰਦੀਆਂ ਸੀ ਜੋ ਮੇਰੀ ਨਜ਼ਰ 'ਚ ਹੈ। ਇੱਕ ਪੰਜਾਬੀ ਸਾਹਿਤ ਸਭਾ ਜਿਹਦਾ ਮੈਂ ਜ਼ਿਕਰ ਕਰਤਾ, ਇੱਕ ਸੀਗੀ ਸੋਹਣ ਮਾਨ ਨੇ ਬਣਾਈ, ਜਿਹਨੂੰ ਅੱਜ ਕੱਲ੍ਹ ਭਜਨ ਮਾਸਟਰ ਬੜੀ ਕਾਮਯਾਬੀ ਨਾਲ ਚਲਾ ਰਹੇ ਆ। ਅੱਜ ਨਾਟਕ ਵੀ ਆ, ਉੱਥੇ ਜਾਣਾ। ਮੈਂ ਤਾਂ ਕਿਹਾ ਸੀ ਇਹਨੂੰ ਵੀ ਪਹਿਲਾਂ ਬੁਲਾ ਦੀਂ ਮੈਨੂੰ, ਛੇਤੀ ਜਾਣਾ।
ਨਹੀਂ, ਠੀਕ ਹੀ ਟਾਈਮ ਤੇ ਬੁਲਾ ਤਾ।
ਮੇਰੇ ਇੱਕ ਦੋਸਤ ਨੇ ਅੱਜ ਇੰਡੀਆ ਨੂੰ ਜਾਣਾ ਚਾਰ ਵਜੇ, ਹੁਣ ਮੈਂ ਉਹਨੂੰ ਤਾਂ ਨਹੀਂ ਮਿਲ ਸਕਦਾ। ਤੇ ਇਹ ਜਿਹੜਾ ਜੀ ਸੀਗਾ ਸੋਹਣ ਮਾਨ ਵੀ ਵਿੱਚ ਹੁੰਦੇ ਸੀਗੇ। ਤਾਂ ਫਿਰ ਕਰਨੈਲ ਪਾਰਸ ਦਾ ਜਦੋਂ ਸਨਮਾਨ ਹੋਇਆ, ਕਿਉਂਕਿ ਮੈਂ ਉਹਦੀ ਕਵੀਸ਼ਰੀ ਬੋਲਦਾ ਸੀ, ਕਈ ਵਾਰੀ ਚੋਟੀ ਦੇ ਰਾਈਟਰਾਂ ਨੂੰ ਰਾਤ ਸਮੇਂ ਸੱਦ ਕੇ ਮੇਰੀ ਕਵੀਸ਼ਰੀ ਸੁਣਾਉਣੀ ਉਹਨਾਂ ਨੂੰ, ਤੇ ਅਸੀਂ ਵਾਹਵਾ ਪ੍ਰੇਮ ਹੋ ਗਿਆ। ਮੇਰੇ ਘਰੇ ਵੀ ਰਾਈਟਰਾਂ ਨੂੰ ਲੈ ਕੇ ਆਉਂਦਾ ਰਿਹਾ ਉਹ। ਤੇ ਜੇ ਕਿਤੇ ਆ ਸਭਾਵਾਂ 'ਚ ਸਭਾ 'ਚ ਆਉਣਾ ਹੁੰਦਾ ਸੀ ਤਾਂ ਜੇ ਕਿਸੇ ਨੇ ਮੈਨੂੰ ਰਾਈਡ ਦੇਣੀ, ਮੈਂ ਗੱਡੀ ਨਹੀਂ ਜਾਣਦਾ, ਤੇ ਉਹਨੇ ਕਹਿਣਾ ਨਹੀਂ ਤੈਨੂੰ ਮੈਂ ਚੱਕੂੰਗਾ। ਮੈਂ ਕਹਿਣਾ ਵੀ ਰੱਬ ਨਾ ਚੱਕੇ, ਤੂੰ ਤਾਂ ਚੱਕ ਲਿਆ ਕਰ। ਇਹੋ ਜਿਹੀ ਗੱਲ ਵੀ ਸੀ। ਚਲੋ ਖੈਰ, ਅਰਪਣ ਦੀ ਬਹੁਤ ਵੱਡੀ ਦੇਣ ਸੀ। ਮੈਨੂੰ ਅਜੇ ਵੀ ਯਾਦ ਹੈ ਕਿ ਬਵੰਜਾ ਸਟਰੀਟ ਤੇ ਇੱਕ ਅੱਠ ਐਵਨਿਊ ਆ ਤੇ ਉੱਥੇ ਛੋਟੀ ਜਿਹੀ ਲਾਇਬ੍ਰੇਰੀ ਹੁੰਦੀ ਸੀ, ਤਰਲੋਚਨ ਹੋਣਾਂ ਨੂੰ ਯਾਦ ਹੋਣਾ। ਉਦੋਂ ਪ੍ਰਧਾਨ ਸੋਹਣ ਸਿੰਘ ਮਾਨ ਦੀ ਮਤਲਬ ਪ੍ਰਧਾਨਗੀ ਥੱਲੇ, ਜਾਂ ਉਹਨਾਂ ਦੀ ਵਾਈਫ ਨੂੰ ਵੀ ਉਹ ਬਹੁਤ ਇੰਪੋਰਟੈਂਸ ਦਿੰਦੇ ਸੀ, ਤਾਂ ਉਹਨਾਂ ਦੀ ਪ੍ਰਧਾਨਗੀ ਥੱਲੇ ਉੱਥੇ ਸਭ ਤੋਂ ਪਹਿਲਾਂ ਕੇਸਰ ਸਿੰਘ ਨਾਵਲਿਸਟ ਦਾ ਸਨਮਾਨ ਹੋਇਆ, ਤੇ ਜਿਨ੍ਹਾਂ ਨੂੰ ਪਹਿਲੀ ਵਾਰ ਪੰਜ ਸੌ ਡਾਲਰ ਸਨਮਾਨ ਵਜੋਂ ਦਿੱਤਾ ਗਿਆ। ਉਹ ਕੋਈ ਇਹੋ ਜਿਹੀ ਗੱਲ ਨਹੀਂ। ਤੇ।
ਜਿੰਨੇ ਵੀ ਮੇਰਾ ਤੇ ਬਚਿੱਤਰ ਸਿੰਘ ਗਿੱਲ ਦਾ ਜਿੰਨੀਆਂ ਵੀ ਗੱਲਾਂ ਹੋ ਕੇ ਗਈਆਂ, ਮੈਂ ਉਹਨਾਂ 'ਚ ਉਸ ਟਾਈਮ ਤੇ ਹਾਜ਼ਰ ਸੀ। ਬਹੁਤ ਸਾਰੇ ਨਵੇਂ ਬੰਦੇ ਵਿੱਚ ਬੈਠੇ ਆ। ਈਵਨ ਜਦੋਂ ਹਰੀਪਾਲ ਨੂੰ ਵੀ ਮੈਂ ਲੈ ਕੇ ਆਇਆ ਸੀਗਾ ਇਸ ਸਭਾ ਦੇ ਵਿੱਚ, ਕੁਛ ਹੁਣ ਖਾਲੀ ਕੁਰਸੀਆਂ ਕੀ ਸੁਣਾਵਾਂ ਤੇ ਕੀ ਕਹੀਏ। ਜਿੰਨੇ ਕੁ ਬੈਠੇ ਆ ਸਾਰੇ, ਕੁਛ ਬਚਿੱਤਰ ਗਿੱਲ ਵੀ ਦੱਸ ਗਿਆ ਗੱਲਾਂ। ਕਈਆਂ ਦੇ ਵਿੱਚ ਜਦੋਂ ਬੋਲੇ ਵੀ ਆ, ਉਹਨਾਂ ਨੂੰ ਤੁਸੀਂ ਦੇਖਿਆ ਹੋਣਾ, ਮੈਂ ਰਿਵਾਈਂਡ ਵੀ ਕਰਾਇਆ ਵੀ ਕਿੱਥੇ ਕਿੱਥੇ ਕੀ ਕੀ ਹੋਇਆ ਸੀਗਾ। ਬਹੁਤ ਕੁਛ ਹੋਇਆ ਸਭਾਵਾਂ ਦੇ ਵਿੱਚ। ਅੱਜ ਵੀ ਜਦੋਂ ਸਭਾਵਾਂ ਦੇ ਵਿੱਚ, ਚਾਹੇ ਕੋਈ ਵੀ ਸਭਾ 'ਚ, ਉਹਦੀ ਵੀ ਸਿਆਸਤ ਚੱਲਦੀ ਹੈ, ਸਿਆਸਤ ਇਹਨਾਂ ਚੀਜ਼ਾਂ ਦਾ ਖਹਿੜਾ ਨਹੀਂ ਛੱਡਦੀ।
ਕਿਸੇ ਵੀ ਤੁਸੀਂ ਕਦੋਂ ਵੀ ਚੱਲੋ, ਚਾਹੇ ਕੋਈ ਵੀ ਸਭਾ ਹੈ, ਇਨਕਲੂਡਡ ਲਿਖਾਰੀ ਸਭਾ ਵੀ ਮੈਂ ਕਹੂੰਗਾ, ਸਿਆਸਤ ਹਰੇਕ ਥਾਂ ਚੱਲਦੀ ਹੈ ਜਿੱਥੇ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਪੱਚੀ ਸਾਲਾ ਪੰਜਾਬੀ ਲਿਖਾਰੀ ਸਭਾ ਦਾ ਜੋ ਮੌਕਾ ਹੈ ਇਸ ਵੇਲੇ, ਤੇ ਬੜੀ ਖੁਸ਼ਕਿਸਮਤੀ ਹੈ, ਭਾਗਾਂ ਵਾਲੇ ਹਾਂ ਕਿ ਅਸੀਂ ਅਹ, ਇਸ ਸਭਾ ਨਾਲ, ਮੈਂ ਦੋ ਹਜ਼ਾਰ ਅੱਠ ਤੋਂ ਨੌਂ ਤੋਂ ਜੁੜਿਆ ਹੋਇਆ, ਮੈਡੀਸਨ ਹੈਟ ਤੋਂ ਆਉਂਦਾ ਹੁੰਦਾ ਸੀ ਤੇ ਅੱਜ ਇਸੇ ਸਭਾ ਨਾਲ ਜੁੜੇ ਹੋਏ ਇੰਨੇ ਸਾਲ ਹੋ ਗਏ, ਤੇ ਜੇ ਤਿੰਨ ਕਿਤਾਬਾਂ ਵੀ ਲਿਖੀਆਂ ਤੇ ਉਹ ਇਸ ਸਭਾ ਦੀ ਹੀ ਬਦੌਲਤ ਹੈ, ਨਹੀਂ ਤਾਂ ਸ਼ਾਇਦ ਇਸ ਤਰ੍ਹਾਂ ਦਾ ਲੇਖਕ ਕੋਈ ਅੰਦਰ ਜਾਗਦਾ ਨਹੀਂ। ਅਹ, ਮੈਂ।
ਵੇਦਨਾ ਦੀ ਖੇਪ ਦੱਸ ਕੀਹਦੀ ਝੋਲੀ ਪਾਵਾਂ, ਗਿੱਲੀਆਂ ਨੇ ਧੁੱਪਾਂ ਤੇ ਸੁੱਕੀਆਂ ਨੇ ਛਾਵਾਂ। ਦੁੱਖਾਂ ਦੀਆਂ ਪੰਡਾਂ ਵਿੱਚੋਂ ਸੁੱਖ ਕਦੋਂ ਨਿਕਲੇ, ਚਾਹੇ ਸੰਸਾਰ ਕੋਈ ਜ਼ੋਰ ਨਾਲ ਜਿੱਤ ਲਏ।
ਨਹੀਂ ਸੀ। ਬਾਅਦ ਚ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਤੇ ਮੈਂ ਆਮ ਵਰਡ ਬੋਲਦਾ ਹੁੰਦਾ ਸੀ ਕਿ ਖਰਬੂਜ਼ੇ ਕੋ ਦੇਖ ਕੇ ਖਰਬੂਜ਼ਾ ਰੰਗ ਬਦਲਤਾ ਹੈ, ਔਰ ਉਹ ਰੰਗ ਬਦਲਦੇ ਮੈਂ ਦੇਖੇ ਆ, ਉੱਥੇ ਪ੍ਰੈਕਟੀਕਲੀ ਦੇਖੇ ਆ। ਔਰ ਅੱਜ ਵੀ ਮੈਂ ਇਸ ਕਰਕੇ ਦੋ ਨਵੇਂ ਮੈਂਬਰਾਂ ਨੂੰ, ਰਾਦਰ ਤਿੰਨ ਨਵੇਂ ਮੈਂਬਰਾਂ ਨੂੰ ਮੈਂ ਇੰਟਰੋਡਿਊਸ ਕਰਾਉਣਾ ਚਾਹੁੰਦਾ ਹਾਂ। ਪਹਿਲੀ ਵਾਰ ਇਸ ਸਭਾ ਚੋਂ ਆਏ ਨੇ ਔਰ ਮੈਨੂੰ ਉਮੀਦ ਹੈ ਕਿ ਅੱਗੇ ਤੋਂ ਪੰਜਾਬੀ ਲਿਖਾਰੀ ਸਭਾ ਨਾਲ ਜੁੜ ਜਾਣਗੇ ਜਾਂ ਹੋਰ ਕਿਸੇ ਸਾਹਿਤ ਸਭਾ ਨਾਲ ਵੀ ਜੁੜ ਜਾਣ। ਬੇਸਿਕ ਪਰਪਸ ਇਹ ਹੈ ਕਿ ਸਾਹਿਤ ਦੇ ਨਾਲ ਜੁੜਨਾ ਚਾਹੀਦਾ। ਸਾਹਿਤ ਤੇ ਮਿਊਜ਼ਿਕ, ਇਹ ਦੋਨੋਂ ਮੇਰੇ ਬੜੇ ਫੇਵਰੇਟ ਸਬਜੈਕਟ ਨੇ। ਤੁਹਾਨੂੰ ਸ਼ਾਇਦ ਪਤਾ ਹੀ ਹੋਵੇਗਾ, ਸਰਬ ਅਕਾਲ ਨਾਲ ਵੀ ਮੈਂ ਪਿਛਲੇ ਅੱਠ ਨੌਂ ਸਾਲ ਤੋਂ, ਨੌਂ ਦਸ ਸਾਲ ਤੋਂ ਜੁੜਿਆ ਹੋਇਆ ਹਾਂ। ਸੋ ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿ ਯੂਨਾਈਟ ਕਰਦੀਆਂ ਨੇ, ਡਿਵਾਈਡ ਨਹੀਂ ਕਰਦੀਆਂ। ਪਰ।
ਉਹ ਸਾਹਾਂ ਦੀ ਤੰਦ ਇਉਂ ਟੁੱਟ ਜਾਣੀ, ਕਿਉਂ ਫਿਰਦਾ ਏ ਫੁੱਲਿਆ ਓ ਬੰਦਿਆ ਮਿੱਟੀ ਦਿਆ, ਕਿਉਂ ਫਿਰਦਾ ਏ ਭੁੱਲਿਆ ਓ ਬੰਦਿਆ ਮਿੱਟੀ ਦਿਆ, ਓਏ ਸੱਚ ਸੁਣਾਇਆ ਬੁੱਲਿਆ ਓ ਬੰਦਿਆ ਮਿੱਟੀ ਦਿਆ। ਉਹ ਦੋਵੇਂ ਹੱਥ ਜਾਣਾ ਤੈਂ ਖਾਲੀ। ਲਾਲੀ ਭਾਜੀ ਨਾਲ ਇਹ ਗੱਲਬਾਤ ਹੁੰਦੀ ਰਹਿੰਦੀ, ਅਕਸਰ ਸੇਧ ਕਰਦੇ ਰਹੀਦਾ ਸੀ। ਕਹਿੰਦਾ ਕਹਿੰਦਾ ਦੋਵੇਂ ਹੱਥ ਜਾਣਾ ਤੈਂ ਖਾਲੀ, ਤੈਨੂੰ ਸਮਝਾਉਂਦਾ ਏ ਲਾਲੀ। ਓਏ ਦੋਵੇਂ ਹੱਥ ਜਾਣਾ ਤੈਂ ਖਾਲੀ, ਤੈਨੂੰ ਇਹ ਸਮਝਾਵੇ ਲਾਲੀ। ਲੇਸੜੀ ਵਾਲਾ ਸੁੰਨਾ ਹੋ ਜਾਊ, ਓਏ ਲੇਸੜੀ ਵਾਲਾ ਸੁੰਨਾ ਹੋ ਜਾਊ, ਜਦ ਵੀ ਝੱਖੜ ਝੁੱਲਿਆ ਓ ਬੰਦਿਆ ਮਿੱਟੀ ਦਿਆ, ਕਿਉਂ ਫਿਰਦਾ ਏ ਭੁੱਲਿਆ ਓ ਬੰਦਿਆ ਮਿੱਟੀ ਦਿਆ। ਰੱਬ ਤਾਂ ਤੇਰੇ ਨੇੜੇ ਵਸਦਾ, ਸੱਚ ਸੁਣਾਇਆ ਬੁੱਲਿਆ ਓ ਬੰਦਿਆ ਮਿੱਟੀ ਦਿਆ, ਕਿਉਂ ਫਿਰਦਾ ਏ ਭੁੱਲਿਆ ਓ ਬੰਦਿਆ ਮਿੱਟੀ ਦਿਆ।
ਜੇ ਮੈਂ ਸਮਝਦਾ ਕਿ ਸਿਆਸਤ ਵਿੱਚ ਜਾਣ ਕਰਕੇ ਮੈਂ ਥੋੜ੍ਹਾ ਜਿਹਾ ਜੋ ਗੈਰ ਹਾਜ਼ਰ ਰਿਹਾ, ਹੁਣ ਮੈਂ ਕੋਸ਼ਿਸ਼ ਕੀਤੀ ਹੈ ਕਿ ਹੁਣ ਸਭਾ ਦੇ ਨਾਲ ਇਸੇ ਤਰ੍ਹਾਂ ਜੁੜੂੰਗਾ ਔਰ ਮੈਨੂੰ ਮਾਣ ਹੈ ਕਿ ਮੈਂ ਸਭਾ ਦਾ ਮੈਂਬਰ ਰਿਹਾ, ਐਕਟਿਵ ਮੈਂਬਰ ਰਿਹਾ ਦਸ ਸਾਲ, ਤੇ ਮੈਨੂੰ ਲੱਗਦਾ ਕਿ ਸਭਾ ਇਸੇ ਤਰ੍ਹਾਂ ਸਦੀਆਂ ਤੱਕ ਚੱਲਦੀ ਰਹੂਗੀ ਔਰ ਲੋਕ ਤੇ ਨਵੇਂ ਜੁੜਦੇ ਰਹਿਣਗੇ।
ਬਹੁਤ ਬਹੁਤ ਧੰਨਵਾਦ।